ਅੱਜ ਅਸੀਂ ਖੜ੍ਹੇ ਹਾਂ ਪਿੰਡ ਮੰਡੀ ਖੁਰਦ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਖਾਲਸਾ ਏਡ ਨੂੰ 26 ਸਾਲ ਪੂਰੇ ਹੋਣ ਤੇ ਇਸ ਸਾਲ ਦੇ ਵਿੱਚ ਅਸੀਂ ਇੱਕ ਮਾਲਵੇ ਦੀ ਧਰਤੀ ਤੇ ਪਿੰਡ ਮੰਡੀ ਖੁਰਦ ਵਿੱਚ ਇਹ ਨਵਾਂ ਪ੍ਰੋਜੈਕਟ ਲੈ ਕੇ ਆਏ ਹਾਂ, ਸਾਂਝੀ ਖੇਤੀ ਜਿਹਦਾ ਨਾਮ ਆ। ਇਹ ਛੋਟੇ ਜ਼ਿਮੀਂਦਾਰਾਂ ਵਾਸਤੇ ਜਿਹਨੇ 5 ਕਿੱਲੇ ਤੱਕ ਦਾ ਵਾ, ਇਹ 6 ਮਹੀਨੇ ਦਾ ਅਸੀਂ ਇਹ 'ਚ ਸਮਾਂ ਰੱਖਿਆ ਵਾ। 6 ਮਹੀਨਿਆਂ ਤੋਂ ਬਾਅਦ ਅਸੀਂ ਇਹ ਪ੍ਰੋਜੈਕਟ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ। 6 ਮਹੀਨੇ ਜਿੰਨੇ ਸਾਡੇ ਨਾਲ 50 ਪਲੱਸ ਮੈਂਬਰ ਜਿਹੜੇ ਇਸ ਪਿੰਡ ਦੇ ਜਿਹੜੇ ਛੋਟੇ ਜ਼ਿਮੀਂਦਾਰ ਸੀ, ਉਹ ਸਾਡੇ ਨਾਲ ਜੁੜੇ ਨੇ। ਜੋ ਇਸ ਪ੍ਰੋਜੈਕਟ ਚਲਾਉਣ ਦੀਆਂ ਸ਼ਰਤਾਂ ਨੇ, ਉਹ ਉਹਨਾਂ ਨੇ ਫਾਰਮ ਭਰ ਕੇ ਉੱਤੇ ਸਾਈਨ ਕੀਤੇ ਆ ਵੀ ਅਸੀਂ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਆ, ਅਸੀਂ ਉਸੇ ਤਰੀਕੇ ਨਾਲ ਚਲਾਵਾਂਗੇ, ਕਿਉਂਕਿ ਜਿਹੜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਖੇਤੀ ਆ, ਉਹ ਘਾਟੇ ਦਾ ਸੌਦਾ ਹੁੰਦੀ ਜਾ ਰਹੀ ਆ। ਇਹ ਘਾਟੇ ਦਾ ਸੌਦਾ ਤਾਂ ਕਰਕੇ ਆ ਕਿਉਂਕਿ ਜਿਹੜੇ ਮਹਿੰਗੇ ਸੰਦ ਆ, ਉਹ ਛੋਟੇ ਜ਼ਿਮੀਂਦਾਰਾਂ ਦੀ ਪਹੁੰਚ ਤੋਂ ਬਾਹਰ ਹੁੰਦੇ ਜਾ ਰਹੇ ਆ, ਤੇ ਇਹੋ ਹੀ ਜਿਹੜੇ ਸੰਦ ਆ, ਇਹ ਸਾਰਾ ਪਿੰਡ ਇਕੱਠਾ ਵਰਤੂਗਾ ਤੇ ਇਹ ਖੇਤੀ ਜਿਹੜੀ ਆ, ਇਹ ਲਾਹੇਵੰਦ ਖੇਤੀ ਜ਼ਰੂਰ ਹੋ ਕੇ ਨਿਬੜੂਗੀ। ਇਸ ਪ੍ਰੋਜੈਕਟ ਦੇ ਵਿੱਚ ਅਸੀਂ ਇੱਕ ਟਰੈਕਟਰ ਤੇ ਛੇ ਜਿਹੜੀਆਂ ਵਾ ਵਾਹੀਯੋਗ ਚੀਜ਼ਾਂ ਜਿਹੜੀਆਂ ਸਮੇਂ-ਸਮੇਂ ਦੀ ਲੋੜ ਅਨੁਸਾਰ ਉਹ ਦਿੱਤੀਆਂ ਜਾ ਰਹੀਆਂ, ਤੇ ਸਭ ਤੋਂ ਇੱਕ ਵਧੀਆ ਚੀਜ਼ ਜਿਹੜੀ ਆ, ਉਹ BD planter machine ਆ, ਜਿਹਦੇ ਨਾਲ ਸਾਰੀਆਂ ਹੀ ਬੀਜ ਵਾਲੀਆਂ ਫਸਲਾਂ, ਸਰ੍ਹੋਂ ਤੋਂ ਲੈ ਕੇ ਮੱਕੀ, ਕਣਕ, ਮਟਰ, ਭਿੰਡੀਆਂ, ਜੋ ਵੀ ਕਿਸੇ ਨੇ ਬੀਜਣਾ ਹੋਵੇ, ਇਹਦੇ ਨਾਲ ਬੀਜ ਸਕਦਾ ਵਾ। ਇੱਕ ਇਹਦੇ ਵਿੱਚ ਹੋਰ ਤਕਨੀਕ ਆ, ਲਸਣ, ਗੰਢੇ, ਹਰ ਇੱਕ ਚੀਜ਼ ਹੀ ਯਾਨੀ ਕਿ ਬੀਜੀ ਜਾ ਸਕਦੀ ਇਹਦੇ ਨਾਲ। ਇਸ ਮਸ਼ੀਨ ਦੇ ਨਾਲ ਅਸੀਂ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲ ਕੇ ਵੀ ਬਾਹਰ ਆ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।